Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Jalandhar ਦੇ ਵਿੱਚ ਗੋਲੀ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। Jalandhar ਦੇ ਅਮਰ ਨਗਰ ਵਿੱਚ ਦੋ ਨੌਜਵਾਨਾਂ ਵੱਲੋਂ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਮਾਮਲਾ ਫਿਰੌਤੀ ਮੰਗਣ ਦਾ ਦੱਸਿਆ ਜਾ ਰਿਹਾ ਹੈ। Jalandhar ਦੇ ਅਮਰ ਨਗਰ ਵਿੱਚ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਬਾਈਕ ਤੇ ਆਏ ਦੋ ਵਿਅਕਤੀ ਇੱਕ ਘਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਵਿਦੇਸ਼ ਵਿੱਚ ਬੈਠਾ ਇੱਕ ਨੌਜਵਾਨ ਗੈਂਗਸਟਰਾਂ ਵੱਲੋਂ ਮੰਗੀ ਗਈ ਫਿਰੌਤੀ ਲਈ ਰਾਜ਼ੀ ਨਹੀਂ ਹੋਇਆ। ਇਸ ਦੇ ਲਈ ਉਹਨਾਂ ਨੇ ਉਸ ਦੇ ਘਰ ਦੇ ਬਾਹਰ ਆ ਕੇ ਗੋਲੀਆਂ ਚਲਾ ਦਿੱਤੀਆਂ। ਇੰਨਾ ਹੀ ਨਹੀਂ, ਗੋਲੀਆਂ ਚਲਾਉਣ ਤੋਂ ਪਹਿਲਾਂ ਗੈਂਗਸਟਰਾਂ ਨੇ ਫੋਨ ਕਰਕੇ ਕਿਹਾ ਤੇ 5 ਮਿੰਟਾਂ ਬਾਅਦ ਆ ਰਹੇ ਹਾਂ ਅਤੇ ਫਿਰ 5 ਮਿੰਟਾਂ ਬਾਅਦ ਉਹਨਾਂ ਦੇ ਆ ਕੇ ਗੋਲੀਆਂ ਚਲਾ ਦਿੱਤੀਆਂ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ। ਗੋਲੀਆਂ ਚਲਾਉਣ ਤੋਂ ਬਾਅਦ ਵਿਦੇਸ਼ ਵਿੱਚ ਬੈਠੇ ਨੌਜਵਾਨ ਨੂੰ ਗੋਲੀਆਂ ਚਲਾਉਣ ਦੀ ਵੀਡੀਓ ਵੀ ਭੇਜੀ ਗਈ। ਇਸ ਦੇ ਨਾਲ ਨੌਜਵਾਨ ਹੈਰਾਨ ਰਹਿ ਗਿਆ। ਜਦੋਂ ਉਸਨੇ ਆਪਣੇ ਘਰ ਪੁੱਛਗਿੱਛ ਕੀਤੀ ਤਾਂ ਉਸ ਨੂੰ ਦੱਸਿਆ ਗਿਆ ਕਿ ਕੁਝ ਨੌਜਵਾਨਾਂ ਨੇ ਗੋਲੀਆਂ ਚਲਾਈਆਂ ਹਨ। ਇਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਸ਼ਹਿਜ਼ਾਦ ਭੱਟੀ ਦੇ ਨਾਂ ਤੇ ਫਿਰੌਤੀ ਦੀ ਮੰਗ ਕੀਤੀ ਗਈ ਸੀ। ਬਾਅਦ ਵਿੱਚ ਗੈਂਗਸਟਰਾਂ ਵੱਲੋਂ ਫੋਨ ਵੀ ਕੀਤਾ ਗਿਆ ਤੇ ਕਿਹਾ ਕਿ ਇਹ ਤਾਂ ਸਿਰਫ ਡੈਮੋ ਦਿਖਾਇਆ ਹੈ। ਦੱਸ ਦਈਏ ਕਿ Jalandhar ਦੇ ਅਮਰ ਨਗਰ ਦੀ ਇਹ ਘਟਨਾ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਕਿ ਫਿਰੌਤੀ ਦੀ ਪਹਿਲਾਂ ਮੰਗ ਕੀਤੀ ਗਈ ਸੀ। ਫਿਰੌਤੀ ਨਾ ਦੇਣ ਦੇ ਉੱਤੇ ਗੋਲੀ ਚਲਾਉਣ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਪਹਿਲਾਂ ਤਾਂ ਥੋੜਾ ਜਿਹਾ ਦੱਸ ਦਿਓ ਕੀ ਮੈਟਰ ਕੀ ਹੈਗਾ, ਥੋੜਾ ਸਮਝਾਉਣ ਦੀ ਕੋਸ਼ਿਸ਼ ਕਰੋ।
ਬੇਸਿਕਲੀ ਜੋ ਅਸੀਂ ਆਣ ਕੇ ਦੇਖਿਆ, ਚਾਰ ਖੋਲ ਮਿਲੇ ਆ ਤੇ ਇਸ ਤੋਂ ਬਾਅਦ ਸਾਨੂੰ ਇਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ ਸੀਗੀ ਸ਼ੁੱਕਰਵਾਰ ਨੂੰ, ਸ਼ਾਇਦ ਕਹਿ ਰਹੇ ਸੀ ਮੈਨੂੰ ਕਾਲ ਪੁਰਤਗਾਲ ਬੈਠੇ ਆ, ਤੇ ਸਰਦਾਰ ਬਲਬੀਰ ਸਿੰਘ ਨਾਲ ਵੀ ਗੱਲ ਹੋਈ ਹੈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਾਕੀ ਜਲਦੀ ਫੜਾਂਗੇ ਇਹਨਾਂ ਨੂੰ।
ਜਿਹੜੇ ਪੁਰਤਗਾਲ ਬੈਠੇ ਨੇ। ਤੇ ਪਤਾ ਲੱਗਾ ਕੋਈ ਜ਼ਿੰਮੇਵਾਰੀ ਕਿਸ ਬੰਦੇ ਨੇ ਲਈ ਹੈ ਗੋਲੀਆਂ ਚਲਾਉਣ ਦੀ?
ਦੇਖੋ, ਆਵਾਜ਼ ਤੋਂ ਕਲੈਰਿਟੀ ਲਿਆਵਾਂਗੇ ਅਸੀਂ, ਫਿਲਹਾਲ ਤਾਂ ਆਡੀਓ ਇੱਕ ਵਾਇਰਲ ਹੋ ਰਹੀ ਹੈ, ਉਹ ਚੈੱਕ ਕਰਦੇ ਕਿਹਦੀ ਹੈਗੀ।
ਇਹ ਸ਼ਹਿਜ਼ਾਦ ਭੱਟੀ ਦਾ ਨਾਮ ਆ ਰਿਹਾ ਮੇਰੇ ਖਿਆਲ
ਚੈੱਕ ਕਰਾਂਗੇ ਜੀ, ਹੋਏਗਾ ਤੇ ਬਿਲਕੁਲ ਸਖਤ ਕਾਰਵਾਈ ਕਰਾਂਗੇ।
ਸਰ, ਜਿਹਦੇ ਘਰ 'ਚ ਹੋਈ ਹੈ ਉਹਦੇ ਬੱਚੇ ਇੱਕ ਕੋਲ ਸੀਗੇ ਜੀ ਖੇਡਣ ਦੇ?
ਨਹੀਂ, ਬਾਹਰ ਹੈ।
ਬਾਹਰ ਨੇ। ਕਿੰਨੇ ਬੱਚੇ sir?
Thank you, thank you. ਚਾਰ ਹੈ ਜੀ, thank you.
ਠੀਕ ਹੈ, ਠੀਕ ਹੈ, ਠੀਕ ਹੈ।
ਸਰ, ਜਿਹੜਾ ਥ੍ਰੈਟ ਕੀਤਾ ਗਿਆ ਬੱਚਿਆਂ ਨੂੰ ਕੀਤਾ ਗਿਆ?
ਤੇ ਧੰਨਵਾਦ। ਇਸ ਵੇਲੇ ਮਨਪ੍ਰੀਤ ਢਿੱਲੋਂ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਹੈਗੇ, ਉਹਨਾਂ ਨਾਲ ਗੱਲ ਹੋਈ ਆ ਕਿ ਪੁਰਤਗਾਲ ਦੇ ਵਿੱਚ ਬੈਠੇ ਸ਼ਖਸ ਜਿਹੜਾ ਇਹਨਾਂ ਜਿਸ ਘਰ ਦੇ ਉੱਤੇ ਫਾਇਰਿੰਗ ਹੋਈ ਆ, ਉਹਦੇ ਕੋਲੋਂ ਫਿਰੌਤੀ ਮੰਗੀ ਗਈ ਸੀਗੀ, ਉਹਨੇ ਫੋਨ ਨਹੀਂ ਚੱਕਿਆ, ਜਿਹਦੇ ਕਰਕੇ ਧਮਕੀ ਦਿੱਤੀ ਗਈ ਆ ਔਰ ਧਮਕੀ ਦੇਣ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਵਾਪਰਿਆ।
ਡੀਸੀਪੀ।
ਉਸਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਨੇ ਔਰ ਦੁਬਾਰਾ ਜਿਹੜਾ ਉਹਦੇ ਜਿਹੜੇ ਫਾਦਰ ਸਾਹਿਬ ਨੂੰ ਵੀ ਧਮਕੀ ਦਿੱਤੀ ਗਈ ਆ। ਇਹ ਸਾਰਾ ਮੈਟਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਔਰ ਇਨਵੈਸਟੀਗੇਸ਼ਨ ਦੇ ਵਿੱਚ ਬਾਅਦ ਵਿੱਚ ਕੀ ਨਿਕਲ ਕੇ ਆਉਂਦਾ, ਕੌਣ ਜ਼ਿੰਮੇਵਾਰੀ ਲੈਂਦਾ ਹੈ, ਕਿਹਦੀ ਸ਼ਮੂਲੀਅਤ ਇਸ ਘਟਨਾਕ੍ਰਮ 'ਚ ਪਾਈ ਜਾਂਦੀ ਹੈ, ਆਉਣ ਵਾਲਾ ਸਮੇਂ ਦੱਸੇਗਾ। ਪਰ ਇਸ ਵੇਲੇ ਇਨਵੈਸਟੀਗੇਸ਼ਨ ਜਿਹੜੀ ਪੂਰੀ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.